ਅੰਮ੍ਰਿਤਪਾਲ ਦੀ ਨਵੀਂ ਪਾਰਟੀ ਬਣਦਿਆਂ ਹੀ ਸ਼ੁਰੂ ਹੋਇਆ ਬਵਾਲ, ਨਾਰਾਜ਼ਗੀ ਦੀਆਂ ਖਬਰਾਂ ਆਈਆਂ ਸਾਹਮਣੇ, ਪਰ ਅੰਮ੍ਰਿਤਪਾਲ ਦੇ ਪਿਤਾ ਤੇ MP Sarabjit Khalsa ਨੇ ਕੀਤਾ ਖੰਡਨ। ਪਟਿਆਲਾ ਦੇ ਪਾਤੜਾਂ 'ਚ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਜਾਰੀ। ਏਕੇ ਦੀ ਕਵਾਇਦ ਨੂੰ ਲੈ ਕੇ ਐਸਕੇਐਮ ਅਤੇ ਸ਼ੰਭੂ ਖਨੌਰੀ ਮੋਰਚੇ ਵਿਚਾਲੇ ਹੋ ਰਿਹਾ ਮੰਥਨ, ਸਾਂਝੀ ਰਣਨੀਤੀ ਤੇ ਕੀਤੀ ਜਾ ਰਹੀ ਚਰਚਾ। ਐਸਕੇਐਮ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਲਿਖੀ ਚਿੱਠੀ, ਡੱਲੇਵਾਲ ਦੀ ਜਾਨ ਬਚਾਉਣ ਦੀ ਕੀਤੀ ਅਪੀਲ, ਕਿਹਾ ਕੇਂਦਰ ਤੁਰੰਤ ਸ਼ੁਰੂ ਕਰੇ ਕਿਸਾਨਾਂ ਨਾਲ ਗੱਲਬਾਤ। ਅਮਰੀਕਾ ਨੇ H1B visa ਨਿਯਮਾਂ 'ਚ ਕੀਤਾ ਵੱਡਾ ਬਦਲਾਅ, ਵਿਦਿਆਰਥੀ ਵੀਜ਼ਾ F1 ਨੂੰ H1B 'ਚ ਤਬਦੀਲ ਕਰਾਉਣਾ ਹੋਇਆ ਸੌਖਾ। ਨਵੇਂ ਨਿਯਮਾਂ ਨਾਲ ਭਾਰਤੀ ਪੇਸ਼ੇਵਰਾਂ ਨੂੰ ਹੋਵੇਗਾ ਸਭ ਤੋਂ ਵੱਧ ਫਾਇਦਾ। ਬੁਲੇਟਿਨ 'ਚ ਮੁੜ ਤੋਂ ਤੁਹਾਡਾ ਸਵਾਗਤ ਹੈ। ਹੁਣ ਅਸੀਂ ਗੱਲ ਕਰਾਂਗੇ akali dal ਵਾਰਿਸ ਪੰਜਾਬ ਦੇ, ਜੋ ਨਵੀਂ ਪਾਰਟੀ ਬਣਾਈ ਤੇ ਪਾਰਟੀ ਬਣਾਉਂਦੇ ਸਾਰ ਹੀ ਸਿਆਸੀ ਬਵਾਲ ਮਚ ਗਿਆ। ਨਾਰਾਜ਼ਗੀ ਦੀਆਂ ਖਬਰਾਂ ਸਾਹਮਣੇ ਆਉਣ ਲੱਗੀਆਂ ਕਿ MP sarabjit singh khalsa ਨਾਰਾਜ਼ ਨੇ। ਖਬਰਾਂ ਤੇ amritpal singh ਦੇ ਪਿਤਾ ਹੁਣ ਤਰਸੇਮ ਸਿੰਘ ਕੀ ਬੋਲ ਰਹੇ ਨੇ ਕਿ ਅਸੀਂ ਸਾਰੇ ਇਕੱਠੇ ਹਾਂ, ਕੋਈ ਨਾਰਾਜ਼ਗੀ ਨਹੀਂ ਹੈ। ਪਰ ਨਾਰਾਜ਼ਗੀ ਦੀਆਂ ਖਬਰਾਂ ਆਈਆਂ, ਜਿਸ ਤੋਂ ਬਾਅਦ ਇਹਨਾਂ ਨਾਰਾਜ਼ਗੀ ਦੀਆਂ ਖਬਰਾਂ ਦਾ ਖੰਡਨ ਕਰਦੇ ਦਿਖੇ ਨੇ amritpal singh ਦੇ ਪਿਤਾ ਤਰਸੇਮ ਸਿੰਘ। ਤਰਸੇਮ ਸਿੰਘ ਦਾ ਬਿਆਨ ਸਾਹਮਣੇ ਆਇਆ, ਉਹਨਾਂ ਕਿਹਾ ਕਿ ਅਸੀਂ ਸਾਰੇ ਇਕੱਠੇ ਹਾਂ, ਕੋਈ ਨਾਰਾਜ਼ਗੀ ਨਹੀਂ ਹੈ। ਆਉਣ ਵਾਲੇ ਦਿਨਾਂ 'ਚ ਪਾਰਟੀ 'ਚ ਜ਼ਿੰਮੇਵਾਰੀਆਂ ਵੀ ਦੇਵਾਂਗੇ, ਪਾਰਟੀ ਦੀ ਮਜ਼ਬੂਤੀ ਲਈ ਜਲਦ ਬੈਠਕ ਕਰਾਂਗੇ ਅਤੇ ਮਜ਼ਬੂਤੀ ਲਈ ਮੈਂਬਰਸ਼ਿਪ ਮੁਹਿੰਮ ਦੀ ਵੀ ਸ਼ੁਰੂਆਤ ਕਰਾਂਗੇ। ਦੂਜੇ ਪਾਸੇ MP sarabjit singh khalsa ਨੇ ਵੀ ਨਾਰਾਜ਼ਗੀ ਦੀਆਂ ਖਬਰਾਂ ਦਾ ਖੰਡਨ ਕੀਤਾ ਹੈ। ਉਹਨਾਂ ਕਿਹਾ ਕਿ ਮੈਂ ਕਿਸੇ ਨਾਲ ਨਾਰਾਜ਼ ਨਹੀਂ ਹਾਂ ਅਤੇ ਹਾਲੇ ਤਾਂ ਪਾਰਟੀ ਦੀ ਸ਼ੁਰੂਆਤ ਹੋਈ ਹੈ, ਹੌਲੀ-ਹੌਲੀ ਵਿਸਥਾਰ ਵੀ ਹੋਵੇਗਾ। ਤਾਂ ਦੱਸ ਦਈਏ ਕਿ ਮਾਘੀ ਵਾਲੇ ਦਿਨ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਸ ਨਵੀਂ ਪਾਰਟੀ ਦਾ ਗਠਨ ਹੋਇਆ, ਐਲਾਨ ਹੋਇਆ। akali dal ਵਾਰਿਸ ਪੰਜਾਬ ਦੇ amritpal singh ਨੂੰ ਪ੍ਰਧਾਨ ਨੋਮੀਨੇਟ ਕੀਤਾ ਗਿਆ। ਉਸ ਤੋਂ ਬਾਅਦ ਖਬਰਾਂ ਇਹ ਆਈਆਂ ਕਿ MP sarabjit singh khalsa ਤੇ ਕੁਝ ਆਗੂ ਨਾਰਾਜ਼ ਨੇ ਕਿ ਤਰਜੀਹ ਨਹੀਂ ਦਿੱਤੀ ਜਾ ਰਹੀ। ਤਾਂ ਹੁਣ ਅੱਜ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਨੇ amritpal singh ਦੇ ਪਿਤਾ ਤਰਸੇਮ ਸਿੰਘ ਅਤੇ ਆਜ਼ਾਦ MP sarabjit singh khalsa, ਤਾਂ ਉਹਨਾਂ ਨੇ ਇਹਨਾਂ ਨਾਰਾਜ਼ਗੀ ਦੀਆਂ ਖਬਰਾਂ ਦਾ ਖੰਡਨ ਕੀਤਾ। ਉਹਨਾਂ ਕਿਹਾ ਕਿ ਅਸੀਂ ਨਾਰਾਜ਼ ਨਹੀਂ ਹਾਂ, ਸਾਰੇ ਇਕਜੁੱਟ ਹਾਂ ਤੇ ਜਲਦੀ ਹੀ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਾਂਗੇ।
ਅੱਜ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਆਏ ਸੀ। ਅਸੀਂ ਜੋ ਵੀ ਕਾਰਜ ਕਰਦੇ ਹਾਂ, ਸਿੱਖ ਦਾ ਪਹਿਲਾ ਫਰਜ਼ ਹੈ ਗੁਰੂ ਅੱਗੇ ਅਰਦਾਸ ਕਰਨੀ।
ਜੋ ਕੀ ਵਰਥਾ ਹੋਏ ਸੋ ਗੁਰ ਪੇ ਅਰਦਾਸ ਕਰ। ਤੇ ਅਸੀਂ ਅਰਦਾਸ ਕਰਕੇ ਜੋ ਇਹ ਨਵੀਂ ਪਾਰਟੀ ਦੀ ਅਸੀਂ 14 ਤਰੀਕ ਨੂੰ ਸ਼ੁਰੂਆਤ ਕੀਤੀ ਆ, ਉਹਦੇ ਵਾਸਤੇ ਉਸ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ। ਗੁਰੂ ਤੋਂ ਆਗਿਆ ਲੈ ਕੇ ਅਸੀਂ ਹੁਣ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਅੱਜ ਅਸੀਂ ਇਸ ਤੋਂ ਬਾਅਦ ਚ ਮੀਟਿੰਗ ਕਰ ਰਹੇ ਹਾਂ ਤੇ ਉਹਦੇ ਬਾਅਦ ਉਹਦੇ ਚ ਅਸੀਂ ਅੱਗੇ ਮੈਂਬਰਸ਼ਿਪ ਨੂੰ ਸ਼ੁਰੂਆਤ ਕਰਨ ਜਾ ਰਹੇ ਹਾਂ। ਤੇ ਮੈਂਬਰਸ਼ਿਪ ਤੋਂ ਹੀ ਅਸੀਂ ਜੋ ਜ਼ਿਲ੍ਹਾ ਪ੍ਰਧਾਨ, ਪਹਿਲਾਂ ਤੇ ਅਸੀਂ 5-5 ਮੈਂਬਰਾਂ ਦੀਆਂ ਜਾਂ 11-11 ਮੈਂਬਰਾਂ ਦੀਆਂ ਜ਼ਿਲ੍ਹੇ 'ਚ ਕਮੇਟੀਆਂ ਬਣਾਵਾਂਗੇ ਤੇ ਉਹ ਭਰਤੀ ਕਰੂਗੀ, ਤੇ ਭਰਤੀ ਤੋਂ ਹੀ ਅਸੀਂ ਫਿਰ ਵਾਪਸ ਇਹ ਜੋ ਜ਼ਿਲ੍ਹਾ ਪ੍ਰਧਾਨ ਆ ਜਾਂ ਹੋਰ ਜਿਹੜੀਆਂ ਚੀਜ਼ਾਂ ਜਿਹੜੀਆਂ ਪਾਰਟੀ ਦਾ ਗਠਨ ਉਸ ਤਰੀਕੇ ਨਾਲ। ਤੇ ਅਸੀਂ ਸਾਰਿਆਂ ਨੂੰ, ਸਾਰੇ ਸਾਡੇ ਨਾਲ ਹੈ।
ਲਵਾਂਗੇ,
ਖਾਲੜਾ ਬੀਬੀ ਜੀ ਬਾਹਰ ਸੀਗੇ, ਉਹਨਾਂ ਨੂੰ ਤਾਂ ਅਸੀਂ ਤੇ ਉਹਨਾਂ ਨੂੰ ਇਹ ਵੀ ਆਫਰ ਕੀਤੀ ਕਿ ਤੁਸੀਂ ਅਗਵਾਈ ਕਰੋ। ਉਹ ਕਹਿੰਦੇ ਆ ਜੇ ਤੁਸੀਂ ਥੋੜਾ, ਮੈਂ ਅਜੇ ਆ ਨਹੀਂ ਸਕਦੀ 3-4 ਮਹੀਨੇ, ਮੇਰਾ ਜ਼ਰੂਰੀ ਕੰਮ ਉੱਥੇ, ਉਦੋਂ ਬਾਅਦ ਚ ਮੈਂ ਆ ਕੇ ਜਿੱਦਾਂ ਤੁਸੀਂ ਕਹੋਗੇ।
ਅਗਵਾਈ ਕਰੋ।
ਅਸੀਂ ਉਹਨਾਂ ਨੂੰ ਅਗਵਾਈ ਕਰਨ ਵਾਸਤੇ ਬੇਨਤੀ ਕੀਤੀ ਸੀ।
ਉਹ ਨਾਲ ਨੇ ਤੁਹਾਡੇ?
ਆ ਨਾਲ ਹੈ ਜੀ, ਨਾਲ ਚੜ੍ਹਦੀ ਕਲਾ।
ਨਾ ਨਾ ਜੀ, ਨਹੀਂ, ਕੋਈ ਨਾਰਾਜ਼ਗੀ ਨਹੀਂ ਹੈ, ਕੋਈ ਨਾਰਾਜ਼ਗੀ ਨਹੀਂ ਹੈ ਜੀ। ਮੈਂ ਨਾਰਾਜ਼ ਹੋ ਕੇ ਕਿੱਥੇ ਜਾਣਾ ਬਾਪੂ ਜੀ ਤੋਂ? ਬਹੁਤ ਮਹਾਰਾਜ, ਦੇਖੋ, ਅੱਜ ਅਸੀਂ ਪਾਰਟੀ ਦਾ ਕੋਈ ਵੀ ਪਾਰਟੀ ਦੇ ਤੌਰ ਤੇ ਕੋਈ ਵੀ ਫੰਕਸ਼ਨ ਅਟੈਂਡ ਕਰਨ ਤੋਂ ਪਹਿਲਾਂ ਜਾਂ ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਦੇਖੋ ਮਹਾਰਾਜ ਦਾ ਆਸ਼ੀਰਵਾਦ ਲੈਣਾ ਜ਼ਰੂਰੀ ਹੈ। ਅਸੀਂ ਉਰੇ ਆਸ਼ੀਰਵਾਦ ਲੈਣ ਆਏ ਹਾਂ। ਹੁਣ ਇਸ ਤੋਂ ਬਾਅਦ ਹੀ ਸਾਰੀਆਂ ਕਾਰਵਾਈਆਂ ਇਸ ਤੋਂ ਬਾਅਦ ਸ਼ੁਰੂ ਹੋਣਗੀਆਂ। ਬਾਈ ਜੀ, ਬਸ ਅੱਜ ਉਹਨਾਂ ਨੂੰ ਕੰਮ ਹੈ, ਕੋਈ ਗੱਲ ਨਹੀਂ ਹੈ। ਸਾਰਿਆਂ ਮਤਲਬ ਨਾ ਤੁਹਾਨੂੰ ਇੱਕ ਗੱਲ, ਕੋਈ ਐਸੀ ਗੱਲ ਨਹੀਂ ਹੈ ਵੀ ਜੇ ਨਹੀਂ ਆਇਆ ਤਾਂ ਨਾਰਾਜ਼ ਹੈ। ਸਭ ਨੂੰ ਮਤਲਬ ਹੁਣ ਤੁਸੀਂ ਇਹ ਸਮਝੋ ਨਾ ਵੀ ਸਾਰਿਆਂ ਨੂੰ ਇੱਕੇ ਦਿਨ ਤਾਂ ਅਹੁਦੇ ਦੇ ਨਹੀਂ ਸਕਦੇ। ਹਲੇ ਤਾਂ ਕਮੇਟੀਆਂ ਬਣਾਈਆਂ, ਮੈਂਬਰ ਬਣ ਗਏ, ਫਿਰ ਸਾਰੇ ਮਤਲਬ ਹਾਂ।
ਤਾਂ ਨਾਰਾਜ਼ਗੀ ਦੀਆਂ ਖਬਰਾਂ ਦਾ ਖੰਡਨ ਕੀਤਾ ਏ sarabjit singh khalsa ਨੇ ਤੇ ਤਰਸੇਮ ਸਿੰਘ ਨੇ। ਉਹਨਾਂ ਨੇ ਕਿਹਾ ਕਿ ਹਾਲੇ ਤਾਂ ਸ਼ੁਰੂਆਤ ਹੈ, ਜਲਦੀ ਹੀ ਅਹੁਦੇਦਾਰੀਆਂ ਵੀ ਵੰਡੀਆਂ ਜਾਣਗੀਆਂ, ਅਹੁਦੇ ਵੀ ਦਿੱਤੇ ਜਾਣਗੇ। ਉਹਨਾਂ ਨੇ ਕਿਹਾ ਕਿ ਹਾਲੇ ਕੋਈ ਨਾਰਾਜ਼ ਨਹੀਂ ਹੈ। ਹਾਲਾਂਕਿ ਕੁਝ ਆਗੂ ਇਸ ਦੌਰਾਨ ਗੈਰ ਹਾਜ਼ਰ ਵੀ ਨਜ਼ਰ ਆਏ ਨੇ, ਜਿਸ ਤੇ sarabjit singh khalsa ਸਪਸ਼ਟੀਕਰਨ ਦਿੰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਸਾਡੇ ਕੁਝ ਆਗੂ ਜਿਹੜੇ ਅੱਜ ਨਹੀਂ ਮੌਜੂਦ, ਉਹਨਾਂ ਨੂੰ ਕੰਮ ਸੀ, ਇਸ ਕਰਕੇ ਉਹ ਇੱਥੇ ਨਹੀਂ ਪਹੁੰਚੇ। ਪਰਮਜੀਤ ਕੌਰ ਖਾਲੜਾ ਦੀ ਵੀ ਇਸ ਦੌਰਾਨ ਗੱਲ ਹੋਈ। ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਇਕੱਠੇ ਹਾਂ, ਕੋਈ ਨਾਰਾਜ਼ਗੀ ਨਹੀਂ ਹੈ। ਆਉਣ ਵਾਲੇ ਦਿਨਾਂ 'ਚ ਪਾਰਟੀ 'ਚ ਜ਼ਿੰਮੇਵਾਰੀਆਂ ਦੇਵਾਂਗੇ, ਪਾਰਟੀ ਦੀ ਮਜ਼ਬੂਤੀ ਲਈ ਜਲਦ ਬੈਠਕ ਕਰਾਂਗੇ ਤੇ ਮਜ਼ਬੂਤੀ ਦੇ ਲਈ ਮੈਂਬਰਸ਼ਿਪ ਮੁਹਿੰਮ ਦੀ ਵੀ ਸ਼ੁਰੂਆਤ ਕਰਾਂਗੇ। ਤਾਂ ਨਾਰਾਜ਼ਗੀ ਦੀਆਂ ਖਬਰਾਂ ਆ ਰਹੀਆਂ ਸਨ ਕਿ ਤਰਜੀਹ ਨਹੀਂ ਦਿੱਤੀ ਜਾ ਰਹੀ, ਤਾਂ ਇਸ ਦੌਰਾਨ ਨਾਰਾਜ਼ਗੀ ਦੀਆਂ ਖਬਰਾਂ ਦਾ ਖੰਡਨ ਕੀਤਾ ਹੈ।
ਤੇ ਹੁਣ ਗੱਲ ਕਰਦੇ ਹਾਂ ਕਿਸਾਨੀ ਸੰਘਰਸ਼ ਦੀ। ਕਿਸਾਨੀ ਸੰਘਰਸ਼ ਜਾਰੀ ਹੈ, ਪਰ ਹਾਲੇ ਐਸਕੇਐਮ ਅਤੇ ਸ਼ੰਭੂ ਖਨੌਰੀ ਮੋਰਚੇ ਦਾ ਏਕਾ ਨਹੀਂ ਹੋਇਆ ਅਤੇ ਇਸੇ ਏਕੇ ਨੂੰ ਲੈ ਕੇ ਐਸਕੇਐਮ ਦੀ ਸ਼ੰਭੂ ਖਨੌਰੀ ਮੋਰਚੇ ਦੇ ਨਾਲ ਬੈਠਕ ਜਾਰੀ ਹੈ। ਪਟਿਆਲਾ ਦੇ ਪਾਤੜਾਂ 'ਚ ਕਿਸਾਨਾਂ ਦੀ ਇਹ ਮੀਟਿੰਗ ਹੋ ਰਹੀ ਹੈ। ਏਕੇ ਅਤੇ ਅੰਦੋਲਨ ਨੂੰ ਲੈ ਕੇ ਨਵੀਂ ਰਣਨੀਤੀ, ਖਾਸ ਕਰ ਸਾਂਝੀ ਰਣਨੀਤੀ ਉਲੀਕੀ ਜਾ ਰਹੀ ਹੈ। ਮੀਟਿੰਗ ਤੋਂ ਪਹਿਲਾਂ ਸਰਵਣ ਸਿੰਘ ਪੰਧੇਰ ਦਾ ਬਿਆਨ ਆਇਆ ਹੈ, ਉਮੀਦ ਹੈ ਕਿ ਮੀਟਿੰਗ 'ਚ ਕੁਝ ਚੰਗਾ ਹੋਵੇਗਾ। 13 ਜਨਵਰੀ ਨੂੰ ਵੀ ਐਸਕੇਐਮ ਤੇ ਸ਼ੰਭੂ ਖਨੌਰੀ ਦੋਹਾਂ ਫੋਰਮਾਂ ਦੀ ਮੀਟਿੰਗ ਹੋਈ ਸੀ। ਏਕਤਾ ਦਾ ਦਾਅਵਾ ਕੀਤਾ ਜਾ ਰਿਹਾ ਸੀ, ਪਰ ਉਸ ਦੌਰਾਨ ਬੈਠਕ ਕਿਸੇ ਸਿੱਟੇ ਤੱਕ ਨਹੀਂ ਸੀ ਪਹੁੰਚੀ ਤੇ ਅੱਜ ਦੁਬਾਰਾ ਤੋਂ 18 ਜਨਵਰੀ ਨੂੰ ਮੀਟਿੰਗ ਸੱਦੀ ਗਈ ਸੀ ਤੇ ਅੱਜ ਫੇਰ ਏਕੇ ਨੂੰ ਲੈ ਕੇ ਅਤੇ ਸਾਂਝੀ ਰਣਨੀਤੀ ਨੂੰ ਲੈ ਕੇ ਮੀਟਿੰਗ ਹੋ ਰਹੀ ਹੈ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 94ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ। ਪਾਤੜਾਂ ਦੇ ਵਿੱਚ ਇਹ ਮੀਟਿੰਗ ਹੋ ਰਹੀ ਹੈ। ਦੱਸਦੀ ਹੈ ਕਿ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤੜਾਂ ਦੇ ਵਿੱਚ ਇਹ ਮੀਟਿੰਗ ਹੋ ਰਹੀ ਹੈ ਤੇ ਕੀ ਇਸ ਦੌਰਾਨ ਇਸ ਮੀਟਿੰਗ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਏਗਾ? ਚਰਨਜੀਤ ਕੌਸ਼ਲ ਮੇਰੇ ਸਹਿਯੋਗੀ ਲਾਈਵ ਜੁੜੇ ਨੇ ਜਿਸ ਥਾਂ ਤੇ ਇਹ ਮੀਟਿੰਗ ਹੋ ਰਹੀ ਹੈ। ਦੱਸਦੀ ਹੈ ਕਿ ਮੁੱਖ ਏਜੰਡਾ ਜਿਹੜਾ ਹੈ ਅੱਜ ਦੀ ਇਸ ਮੀਟਿੰਗ ਦਾ ਏਕਾ ਕਰਨਾ ਤੇ ਸਾਂਝੀ ਰਣਨੀਤੀ ਘੜਨਾ ਹੈ ਕਿ ਅੱਗੇ ਜੋ ਪ੍ਰੋਗਰਾਮ ਦਿੱਤੇ ਜਾਣ ਉਹ ਸਾਂਝੇ ਤੌਰ ਤੇ ਦਿੱਤੇ ਜਾਣ। ਚਰਨਜੀਤ, ਅੱਜ ਦੀ ਇਸ ਮੀਟਿੰਗ ਦੇ ਵਿੱਚ ਕੀ ਕੁਝ ਵਿਚਾਰਾਂ ਹੋ ਰਹੀਆਂ ਨੇ, ਕੀ ਕੁਝ ਜਾਣਕਾਰੀ ਸਾਹਮਣੇ ਆ ਸਕੀ ਹੈ?
ਤਾਂ ਬਿਲਕੁਲ ਵਿਚਾਰਾਂ ਨੂੰ ਲੈ ਕੇ ਜਿਹੜੀ ਮੀਟਿੰਗ ਆ ਬੰਦ ਕਮਰੇ ਦੇ ਵਿੱਚ ਚੱਲ ਰਹੀ ਆ। ਤਕਰੀਬਨ 12:30 ਵਜੇ ਤੋਂ ਜਿਹੜੀ ਹੈਗੀ ਆ ਲਗਾਤਾਰ ਮੀਟਿੰਗ ਚਾਲੂ ਆ, ਜਿਹਦੇ ਵਿੱਚ ਸਾਰੇ ਜਿਹੜੇ ਵੱਡੇ ਆਗੂ ਨੇ, ਭਾਵੇਂ ਐਸਕੇਐਮ ਦੇ ਆਗੂ ਹੋਣ, ਭਾਵੇਂ ਖਨੌਰੀ ਮੋਰਚੇ ਤੋਂ, ਭਾਵੇਂ ਸ਼ੰਭੂ ਤੋਂ ਸਰਵਣ ਸਿੰਘ ਪੰਧੇਰ ਹੋਣ, ਉਹ ਲਗਾਤਾਰ ਏਕਤਾ ਨੂੰ ਲੈ ਕੇ ਜਿਹੜੇ ਮਤਭੇਦ ਨੇ ਉਹਨਾਂ ਨੂੰ ਖਤਮ ਕਰਨ ਦੀਆਂ ਜਿਹੜੇ ਕੋਸ਼ਿਸ਼ਾਂ ਨੇ ਉਹ ਜਾਰੀ ਨੇ। ਲਗਾਤਾਰ ਕਿਸ ਤਰੀਕੇ ਦੇ ਨਾਲ ਅੰਦੋਲਨ ਚਲਾਇਆ ਜਾਊਗਾ, ਕਿਹੜੇ ਤਰੀਕੇ ਦੀਆਂ ਜਿਹੜੀਆਂ ਹੈਗੀਆਂ ਨੇ ਕਿਸੇ ਵੀ ਤਰੀਕੇ ਦੇ ਐਕਸ਼ਨ ਪਲਾਨ ਹੋਣਗੇ, ਉਹ ਸਾਰੇ ਕਿਸ ਤਰੀਕੇ ਨਾਲ ਇਕੱਠੇ ਹੋਣਗੇ। ਕਿਉਂਕਿ ਜਿਵੇਂ 10 ਤਰੀਕ ਦੀ ਗੱਲ ਕਰੀਏ, 10 ਤਰੀਕ ਨੂੰ ਜਿਹੜੇ ਐਕਸ਼ਨ ਪਲਾਨ ਸੀ ਉਹ ਤਿੰਨੇ ਫਰੰਟਾਂ ਦੇ ਇਕੱਠੇ ਕੀਤੇ ਗਏ। ਉਸ ਤੋਂ ਬਾਅਦ 13 ਤਰੀਕ ਨੂੰ, 13 ਜਨਵਰੀ ਨੂੰ ਜਿਹੜੇ ਹੈਗੇ ਸੀ ਲੋਹੜੀ ਦੇ ਜਿਹੜੀ ਹੈਗੇ ਸੀ ਪ੍ਰੋਗਰਾਮ, ਉਹ ਐਕਸ਼ਨ ਪਲਾਨ ਇਕੱਠੇ ਕੀਤੇ ਗਏ। ਪਰ ਉਹੀ ਤਰੀਕੇ ਦੇ ਨਾਲ ਹੁਣ 26 ਤਰੀਕ ਨੂੰ ਜਿਹੜਾ ਹੈਗਾ ਐਕਸ਼ਨ ਪਲਾਨ ਨੇ ਉਹ ਇਕੱਠੇ ਕੀਤੇ ਗਏ ਨੇ। ਪਰ ਕੀ ਸੰਘਰਸ਼ ਇੱਕ ਮੰਚ ਦੇ ਉੱਪਰ ਇਕੱਠਾ ਹੋ ਸਕੂਗਾ? ਕੀ ਦਿੱਲੀ ਵਾਂਗ ਮੋਰਚਾ ਜਿਹੜਾ ਹੈਗਾ ਕਿਸਾਨਾਂ ਦਾ ਦੁਬਾਰਾ ਇਕੱਠਾ ਹੋ ਸਕੂਗਾ? ਉਹ ਮਤਭੇਦਾਂ ਨੂੰ ਭੁਲਾ ਕੇ ਏਕਤਾ ਨੂੰ ਲੈ ਕੇ ਜਿਹੜੀ ਹੈਗੀ ਆ ਮੀਟਿੰਗ ਹੁਣ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਅਸੀਂ ਅੱਗੇ ਹੋ ਸਕੀਏ, ਅੱਗੇ ਇਕੱਠੇ ਹੋ ਸਕੀਏ। ਤਾਂ ਇਹ ਤਸਵੀਰ ਤੁਹਾਨੂੰ ਦਿਖਾਵਾਂਗੇ ਜਿੱਥੇ ਕਿ ਜਿਹੜਾ ਗੁਰੂ ਤੇਗ ਬਹਾਦਰ, ਸ਼੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਜਿਹੜਾ ਪਾਤੜਾਂ ਦੇ ਵਿੱਚ ਜਿਹੜੀ ਹੈਗੀ ਆ ਮੀਟਿੰਗ ਜਾਰੀ ਹੈ। ਲਗਾਤਾਰ ਵਿੱਚ ਦੀ ਜਿਹੜੇ ਕਿਸਾਨ ਆਗੂ ਨੇ ਆਉਂਦੇ ਨੇ, ਬਾਹਰ ਵੀ ਨਿਕਲ ਕੇ ਗੱਲਬਾਤ ਕਰਦੇ ਨੇ ਤੇ ਅੰਦਰ ਫਿਰ ਮੀਟਿੰਗ ਦੇ ਵਿੱਚ ਚਲੇ ਜਾਂਦੇ ਨੇ। ਨਾਲ ਦੇ ਜਿਹੜੇ ਸਾਥੀ ਹੈਗੇ ਨੇ ਆਪਣੀਆਂ ਆਪਣੀਆਂ ਜਥੇਬੰਦੀਆਂ ਦੇ ਝੰਡੇ ਲੈ ਕੇ ਬਾਹਰ ਉਡੀਕ ਕਰਦੇ ਨੇ ਤੇ ਉਡੀਕ ਸਾਰਿਆਂ ਨੂੰ ਉਹੀ ਆ ਕਿ ਜਿਸ ਤਰੀਕੇ ਨਾਲ ਜਿਹੜੀ ਪਿਛਲੀ ਮੀਟਿੰਗ ਸੀ ਉਹ ਲਗਭਗ ਕੁਝ ਹੱਦ ਤੱਕ ਪੋਜ਼ਿਟਿਵ ਸਾਈਨ ਜ਼ਰੂਰ ਕਿਸਾਨ ਆਗੂ ਨੂੰ ਦਿੱਤੇ, ਪਰ ਬੇਸਿੱਟਾ ਨਿਕਲੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਡਿਮਾਂਡ ਕੀਤੀ ਗਈ ਸੀ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨਾਜ਼ੁਕ ਆ, ਉਸ ਨੂੰ ਲੈ ਕੇ ਜਿਹੜਾ ਹੈਗਾ ਜਲਦੀ ਜਿਹੜੀ ਹੈਗੀ ਆ ਮੀਟਿੰਗ ਇਹ ਬੁਲਵਾਈ ਜਾਵੇ। ਐਮਰਜੈਂਸੀ ਹਾਲਾਤਾਂ ਦੇ ਵਿੱਚ ਜਿਹੜੀ ਮੀਟਿੰਗ ਆ ਉਹ 2 ਦਿਨ ਪਹਿਲਾਂ ਬੁਲਾਈ ਗਈ ਸੀ ਕਿ ਅਸੀਂ ਹੈਗੇ ਆ ਇਕੱਠੇ ਹੋਈਏ। ਜਿਸ ਤਰੀਕੇ ਦੇ ਨਾਲ ਖਨੌਰੀ ਬਾਰਡਰ ਦੇ ਉੱਪਰ ਸਾਰੇ ਐਸਕੇਐਮ ਦੇ ਆਗੂ ਏਕਤਾ ਦੀ ਮਿਸਾਲ ਲੈ ਕੇ, ਏਕਤਾ ਦਾ ਮਤਾ ਲੈ ਕੇ ਆਏ ਸੀ, ਪਰ ਉਹ ਮਤਭੇਦ ਅੱਜ ਖਤਮ ਹੋਣਗੇ ਜਾਂ ਨਹੀਂ, ਇਹ ਵੀ ਇੱਕ ਵੱਡਾ ਸਵਾਲ ਜ਼ਰੂਰ ਆ।
ਬਿਲਕੁਲ ਚਰਨਜੀਤ, ਸਵਾਲ ਇਹੀ ਹੈ ਕਿ ਜੋ ਮਤਭੇਦ ਨੇ ਕੀ ਇਹ ਖਤਮ ਹੋਣਗੇ?
ਪਰ ਕਿਤੇ ਨਾ ਕਿਤੇ ਮੀਟਿੰਗ ਦੇ ਵਿੱਚ ਜਾਂ
ਕਿਉਂਕਿ ਵੱਡੇ ਪੱਧਰ ਤੇ ਇਹ ਗੱਲ ਹੋ ਰਹੀ ਸੀ, ਜਦੋਂ ਵੀ ਕਿਤੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਦੀ ਗੱਲ ਕਰਨ ਦੀ ਗੱਲ ਸਾਹਮਣੇ ਆਉਂਦੀ ਹੈ ਤਾਂ ਬੀਜੇਪੀ ਦੇ ਆਗੂ ਕਹਿੰਦੇ ਨੇ ਕਿ ਜੋ ਕਿਸਾਨ ਜਥੇਬੰਦੀਆਂ ਨੇ ਉਹ ਤਾਂ ਇੰਨੀਆਂ ਜ਼ਿਆਦਾ ਨੇ, ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਗੱਲ ਕਿਹਦੇ ਨਾਲ ਕਰੀਏ, ਕਿ ਉਹਨਾਂ ਦਾ ਏਕਾ ਨਹੀਂ ਹੈ। ਤੇ ਪਿਛਲੀ ਮੀਟਿੰਗ ਤੋਂ ਬਾਅਦ ਇੱਕ ਸਾਂਝੀ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ, ਜਿਸ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਇਹ ਕਹਿੰਦੇ ਨਜ਼ਰ ਆਏ ਸੀ ਕਿ ਅੰਦੋਲਨ ਏਕੇ ਤੋਂ ਬਿਨਾਂ ਜਿੱਤਿਆ ਨਹੀਂ ਜਾ ਸਕਦਾ। ਤਾਂ ਸਵਾਲ ਇਹੀ ਹੈ ਕਿ ਅੱਜ ਦੀ ਇਸ ਮੀਟਿੰਗ ਦੇ ਵਿੱਚ ਕੀ ਏਕਾ ਹੋ ਸਕਦਾ ਹੈ, ਜਾਂ ਫਿਰ ਜਿਸ ਢੰਗ ਦੇ ਨਾਲ ਸਾਂਝੇ ਪ੍ਰੋਗਰਾਮ ਤਾਂ ਪਹਿਲਾਂ ਵੀ ਦਿੱਤੇ ਨੇ, ਹੁਣ 26 ਜਨਵਰੀ ਦਾ ਵੀ ਵੱਡਾ ਪ੍ਰੋਗਰਾਮ ਹੈ ਕਿ ਟਰੈਕਟਰ ਮਾਰਚ ਕਰਨਾ ਹੈ, ਤੇ 26 ਜਨਵਰੀ ਸਭ ਨੂੰ ਯਾਦ ਹੈ ਜਦੋਂ ਪਿਛਲੀ 26 ਜਨਵਰੀ ਜਦੋਂ ਹੋਈ ਸੀ ਦਿੱਲੀ ਦੇ ਵਿੱਚ ਤਾਂ ਲਾਲ ਕਿਲੇ ਤੱਕ ਟਰੈਕਟਰ ਪਹੁੰਚ ਗਏ ਸੀ, ਜਿਸ ਨੂੰ ਲੈ ਕੇ ਸਭ ਨੇ ਸਭ ਦਾ ਧਿਆਨ ਵੀ ਖਿੱਚਿਆ ਤੇ ਇਸ ਤੇ ਕੰਟਰੋਵਰਸੀ ਵੀ ਹੋਈ। ਤਾਂ 26 ਜਨਵਰੀ ਕਿਉਂਕਿ ਗਣਤੰਤਰ ਦਿਵਸ ਹੁੰਦਾ ਹੈ ਤੇ ਰਿਪਬਲਿਕ ਡੇ ਹੁੰਦਾ ਹੈ, ਤਾਂ ਉਸ ਦਿਨ ਬੇਹੱਦ ਅਹਿਮ ਵੀ ਆ ਉਹ ਦਿਨ, ਤੇ ਉਸ ਦਿਨ ਟਰੈਕਟਰ ਮਾਰਚ ਵੀ ਕੱਢਿਆ ਜਾਣਾ ਹੈ, ਰੂਪਰੇਖਾ ਵੀ ਤਿਆਰ ਕੀਤੀ ਜਾਣੀ ਹੈ, ਤੇ ਕਿਸਾਨ ਜਥੇਬੰਦੀਆਂ ਦੀ ਮੈਨੂੰ ਲੱਗਦਾ ਕੋਸ਼ਿਸ਼ ਵੀ ਇਹੀ ਹੈ ਕਿ ਵੱਡਾ ਸੰਦੇਸ਼ ਏਕੇ ਦਾ ਦਿੱਤਾ ਜਾਵੇ। ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਵੀ ਹਰ ਰੋਜ਼ ਹੋਰ ਖਰਾਬ ਹੁੰਦੀ ਜਾ ਰਹੀ ਹੈ, ਸਿਹਤ ਉਹਨਾਂ ਦੀ ਨਾਸਾਜ਼ ਹੁੰਦੀ ਜਾ ਰਹੀ ਹੈ। ਤਾਂ ਅੱਜ ਦੀ ਮੀਟਿੰਗ ਦੇ ਵਿੱਚ ਮੰਨਿਆ ਜਾਵੇ ਕਿ ਕੋਈ ਨਾ ਕੋਈ ਜ਼ਰੂਰ ਏਕੇ ਬਾਰੇ ਵਿਚਾਰਾਂ ਹੋ ਰਹੀਆਂ ਨੇ ਤੇ ਗੱਲਬਾਤ ਸਿਰੇ ਚੜੂਗੀ। ਚਰਨਜੀਤ,
ਤਾਂ ਬਿਲਕੁਲ ਜਦੋਂ ਕਿਸਾਨ ਆਗੂ ਅੰਦਰ ਗਏ ਨੇ, ਸਾਫ਼ ਤੌਰ ਤੇ ਸਾਡੇ ਵੀ ਸਵਾਲ ਹੋਈ ਸੀ, ਜਿਹੜੇ ਪੰਜਾਬ ਦੇ ਲੋਕਾਂ ਦੇ ਸਵਾਲ ਨੇ, ਪੰਜਾਬ ਦੇ ਕਿਸਾਨਾਂ ਦੇ ਸਵਾਲ ਨੇ, ਕਿ ਜਿਸ ਤਰੀਕੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਤੁਸੀਂ 15 ਤਰੀਕ ਤੋਂ ਮੀਟਿੰਗ 13 ਤਰੀਕ ਨੂੰ ਕੀਤੀ ਹੈ। ਤੁਹਾਡੇ ਜਵਾਬ ਸੀ ਕਿ ਹਾਲਾਤ ਐਮਰਜੈਂਸੀ ਨੇ, ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ ਹਾਲਾਤ ਨੇ ਉਹ ਨਾਜ਼ੁਕ ਨੇ, ਕੱਲ ਵੀ ਉਹਨਾਂ ਦੀ ਸਿਹਤ ਵਿਗੜੀ ਆ, ਲਗਾਤਾਰ ਸਿਹਤ ਖਰਾਬ ਹੁੰਦੀ ਜਾ ਰਹੀ ਹੈ, 54ਵਾਂ ਦਿਨ ਹੈਗਾ। ਤਾਂ ਜਿਹੜਾ ਮੀਟਿੰਗਾਂ ਦਾ ਦੌਰ ਆ, ਬਾਰ-ਬਾਰ ਮੀਟਿੰਗਾਂ ਕਰਨ ਦੀ ਬਜਾਏ ਜੋ ਮੁੱਦੇ ਨੇ ਉਹਨਾਂ ਨੂੰ ਸੁਲਝਾ ਕੇ ਏਕਤਾ ਦੀ ਜਿਹੜੀ ਮਿਸਾਲ ਆ, ਜੋ ਮੋਗਾ ਦੀ ਕਿਸਾਨ ਮਹਾਪੰਚਾਇਤ ਤੋਂ ਸਾਰੇ ਐਸਕੇਐਮ ਦੇ ਆਗੂ ਲੈ ਕੇ ਆਏ ਸੀ ਖਨੌਰੀ ਬਾਰਡਰ, ਵੀ ਉਹ ਮਿਸਾਲ ਜਿਹੜੀ ਉਹ ਤਸਵੀਰ ਉਸ ਖਨੌਰੀ ਬਾਰਡਰ ਦੇ ਉੱਪਰ ਸਾਰੇ ਕਿਸਾਨ ਸੀ, ਉਸ ਤਰੀਕੇ ਦੇ ਨਾਲ ਕਿਸਾਨ ਕਦੋਂ ਬਾਹਾਂ ਉੱਪਰ ਜਾ ਕੇ ਕਹਿਣਗੇ ਕਿ ਹਾਂ ਹੁਣ ਅਸੀਂ ਜਿਹੜੀ ਲੜਾਈ ਹੈ ਇਕੱਠੇ ਲੜਾਂਗੇ, ਕਿਉਂਕਿ ਇੰਨੇ ਜ਼ਿਆਦਾ ਮਤਭੇਦ ਨਹੀਂ ਹੋਣੇ ਚਾਹੀਦੇ, ਕਿਉਂਕਿ ਮੰਗਾਂ ਸਾਰੀਆਂ ਲਗਭਗ ਇੱਕ ਨੇ, ਕੇਂਦਰ ਦੇ ਖਿਲਾਫ ਜਿਹੜੀ ਹੈਗੀ ਲੜਾਈ ਲੜੀ ਜਾ ਰਹੀ ਆ।
ਜੀ ਠੀਕ ਹੈ,
ਪਰ ਦੂਜੇ ਗੇੜ ਦੀ ਜਿਹੜੀ ਮੀਟਿੰਗ ਆ ਉਹ ਅੱਜ ਚੱਲ ਰਹੀ ਆ, ਤਕਰੀਬਨ 1.5 ਘੰਟੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ। ਪਰ ਦੇਖਦੇ ਆ ਕਿ ਜਿਸ ਤਰੀਕੇ ਨਾਲ ਕਿਸਾਨ ਅੰਦਰ ਜਾਣ ਵੇਲੇ ਕਹਿੰਦੇ ਸੀ ਕਿ ਵੱਡੇ ਐਲਾਨ ਕਰਾਂਗੇ, ਅੱਜ ਮੀਟਿੰਗ ਤੋਂ ਬਾਅਦ ਕੋਈ ਵੱਡੇ ਐਲਾਨ ਹੁੰਦੇ ਨੇ, ਕੋਈ ਵੱਡਾ ਐਕਸ਼ਨ ਪਲਾਨ ਕੀਤਾ ਜਾਂਦਾ, ਕਿਹਾ ਜਾਂਦਾ ਸਾਫ਼ ਤੌਰ ਤੇ ਕਿ ਹਾਂ ਹੁਣ ਦਿੱਲੀ ਮੋਰਚੇ ਵਾਂਗ ਜਿਹੜਾ ਹੈਗਾ ਉਹ ਖਨੌਰੀ ਤੇ ਜਿਹੜਾ ਸ਼ੰਭੂ ਦਾ ਮੋਰਚਾ ਉਹ ਇਕੱਠਾ ਹੋਵੇਗਾ।
ਠੀਕ ਹੈ, ਬਹੁਤ ਧੰਨਵਾਦ ਫਿਲਹਾਲ ਦੇ ਲਈ।
ਜੀ।
ਚਰਨਜੀਤ ਕੌਸ਼ਲ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ ਪਾਤੜਾਂ ਤੋਂ, ਜਿਸ ਥਾਂ ਤੇ ਇਹ ਮੀਟਿੰਗ ਹੋ ਰਹੀ ਹੈ ਐਸਕੇਐਮ ਅਤੇ ਖਨੌਰੀ ਸ਼ੰਭੂ ਫੋਰਮ ਦੀ ਮੀਟਿੰਗ ਹੋ ਰਹੀ ਹੈ ਤੇ ਇਸ ਮੀਟਿੰਗ ਦੇ ਵਿੱਚ ਕੀ ਏਕਾ ਹੋ ਸਕੇਗਾ, ਇਹੀ ਵੱਡਾ ਸਵਾਲ ਹੈ। ਏਕੇ ਨੂੰ ਲੈ ਕੇ ਤੇ ਸਾਂਝਾ ਪ੍ਰੋਗਰਾਮ ਉਲੀਕਣ ਨੂੰ ਲੈ ਕੇ, ਸਾਂਝੀ ਰਣਨੀਤੀ ਉਲੀਕਣ ਨੂੰ ਲੈ ਕੇ ਇਹ ਮੀਟਿੰਗ ਹੋ ਰਹੀ ਹੈ। ਐਸਕੇਐਮ ਅਤੇ ਨਾਲ ਹੀ ਸ਼ੰਭੂ ਖਨੌਰੀ ਮੋਰਚੇ ਦੀ ਇਹ ਸਾਂਝੀ ਮੀਟਿੰਗ ਹੈ ਤੇ ਪਿਛਲੀ ਵਾਰ ਵੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਸਾਂਝੇ ਪ੍ਰੋਗਰਾਮ ਜ਼ਰੂਰ ਦਿੱਤੇ ਗਏ, ਪਰ ਮੀਟਿੰਗ ਜਿਹੜੀ ਹੈ ਪਹਿਲਾਂ ਵੀ 9 ਜਨਵਰੀ ਨੂੰ, 10 ਜਨਵਰੀ ਨੂੰ, 13 ਜਨਵਰੀ ਨੂੰ ਹੋ ਚੁੱਕੀ ਹੈ ਤੇ ਹੁਣ 18 ਜਨਵਰੀ ਅੱਜ ਦੀ ਮੀਟਿੰਗ ਤੇ ਸਭ ਦੀਆਂ ਨਿਗਾਹਾਂ ਨੇ ਕੀ ਕੁਝ ਇਸ ਮੀਟਿੰਗ ਦੇ ਵਿੱਚੋਂ ਨਿਕਲਦਾ। ਤੇ ਹੁਣ ਗੱਲ ਕਰਦੇ ਹਾਂ ਸੈਫ ਅਲੀ ਖਾਨ ਤੇ ਹੋਏ ਹਮਲੇ ਦੀ। ਸੈਫ ਅਲੀ ਖਾਨ ਤੇ ਹੋਏ ਹਮਲੇ ਨੂੰ ਲੈ ਕੇ ਕਰੀਨਾ ਕਪੂਰ ਖਾਨ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਹਮਲਾਵਰ ਬਹੁਤ ਗੁੱਸੇ 'ਚ ਸੀ, ਸੈਫ ਤੇ ਲਗਾਤਾਰ ਹਮਲਾ ਕਰ ਰਿਹਾ ਸੀ, ਮੈਂ ਬਹੁਤ ਜ਼ਿਆਦਾ ਡਰ ਗਈ ਸੀ। ਕਰੀਨਾ ਕਪੂਰ ਨੇ ਕਿਹਾ ਕਿ ਮੁਲਜ਼ਮ ਨੇ ਘਰ ਦੇ ਸਮਾਨ ਨੂੰ ਹੱਥ ਤੱਕ ਨਹੀਂ ਲਾਇਆ ਅਤੇ ਅਸੀਂ ਸੈਫ ਨੂੰ ਜਲਦੀ ਹਸਪਤਾਲ ਲੈ ਕੇ ਜਾਣਾ ਚਾਹੁੰਦੇ ਸੀ। ਤਾਂ ਹਾਲੇ ਵੀ ਇਹ ਜਿਹੜੀ ਕਹਾਣੀ ਹੈ ਸੈਫ ਅਲੀ ਖਾਨ ਤੇ ਹੋਏ ਹਮਲੇ ਦੀ, ਇਹ ਅਣਸੁਲਝੀ ਹੈ, ਪੂਰੀ ਤਰ੍ਹਾਂ ਸੁਲਝੀ ਨਹੀਂ ਹੈ। ਤੇ ਇਸੇ ਦੇ ਵਿਚਕਾਰ ਕਰੀਨਾ ਕਪੂਰ ਦਾ ਇਹ ਬਿਆਨ ਆਇਆ ਹੈ ਕਿ ਜੋ ਮੁਲਜ਼ਮ ਸੀ, ਜੋ ਹਮਲਾਵਰ ਸੀ, ਉਹ ਬੇਹੱਦ ਗੁੱਸੇ ਵਿੱਚ ਸੀ ਤੇ ਇਹ ਵੀ ਉਹਨਾਂ ਨੇ ਕਿਹਾ ਕਿ ਹਮਲਾਵਰ ਨੇ ਘਰ ਦੀ ਕੋਈ ਚੀਜ਼ ਨੂੰ ਹੱਥ ਨਹੀਂ ਲਾਇਆ, ਭਾਵ ਕਿ ਹਮਲਾਵਰ ਚੋਰੀ ਦੇ ਇਰਾਦੇ ਨਾਲ ਨਹੀਂ ਸੀ ਆਇਆ, ਤਾਂ ਉਹ ਸਿਰਫ ਹਮਲਾ ਕਰਨ ਲਈ ਹੀ ਆਇਆ ਸੀ। ਇਹ ਕਹਿਣਾ ਚਾਹੁੰਦੇ ਨੇ ਕਰੀਨਾ ਕਪੂਰ, ਕਿਉਂਕਿ ਇਹ ਗੱਲ ਜਿਹੜੀ ਉਹਨਾਂ ਦੇ ਵੱਲੋਂ ਕਹੀ ਗਈ ਕਿ ਹਮਲਾਵਰ ਬਹੁਤ ਗੁੱਸੇ 'ਚ ਸੀ ਤੇ ਉਸਨੇ ਸੈਫ ਅਲੀ ਖਾਨ ਤੇ ਹਮਲਾ ਕਰ ਦਿੱਤਾ, ਲਗਾਤਾਰ ਉਹ ਚਾਕੂ ਨਾਲ ਵਾਰ ਕਰਦਾ ਰਿਹਾ ਅਤੇ ਉਹ ਬਹੁਤ ਜ਼ਿਆਦਾ ਡਰ ਗਏ। ਤੇ ਇਹ ਵੀ ਕਿਹਾ ਗਿਆ ਕਿ ਜੋ ਹਮਲਾਵਰ ਸੀ, ਜੋ ਮੁਲਜ਼ਮ ਸੀ, ਉਸ ਨੇ ਘਰ ਦੇ ਕਿਸੇ ਸਮਾਨ ਨੂੰ ਹੱਥ ਨਹੀਂ ਲਾਇਆ ਅਤੇ ਅਸੀਂ ਚਾਹੁੰਦੇ ਸੀ ਕਿ ਹਸਪੀਟਲ ਲੈ ਕੇ ਜਾਇਆ ਜਾਵੇ ਸੈਫ ਅਲੀ ਖਾਨ ਨੂੰ। ਲਹੂ ਲੁਹਾਨ ਹਾਲਤ ਦੇ ਵਿੱਚ ਸੈਫ ਅਲੀ ਖਾਨ ਨੂੰ ਹਸਪੀਟਲ ਲਿਜਾਇਆ ਗਿਆ। ਕੁਝ ਸੀਸੀਟੀਵੀਜ਼ ਵੀ ਸਾਹਮਣੇ ਆਈਆਂ ਨੇ, ਪੁਲਿਸ ਜਾਂਚ ਕਰ ਰਹੀ ਹੈ, ਪਰ ਇਸ ਵੇਲੇ ਜੋ ਪੁਲਿਸ ਕੋਲ ਦਰਜ ਕਰਵਾਇਆ ਬਿਆਨ ਕਰੀਨਾ ਕਪੂਰ ਦਾ, ਉਹ ਤੁਹਾਨੂੰ ਸੁਣਾਉਂਦੇ ਆ ਕਿ ਕਰੀਨਾ ਕਪੂਰ ਦੇ ਵੱਲੋਂ ਜੋ ਬਿਆਨ ਦਰਜ ਕਰਵਾਇਆ ਗਿਆ ਪੁਲਿਸ ਦੇ ਕੋਲ, ਉਸ ਦੇ ਵਿੱਚ ਉਹਨਾਂ ਨੇ ਕੀ ਕਿਹਾ।
ਜਦੋਂ ਹਮਲਾ ਹੋਇਆ ਤਾਂ ਸੈਫ ਨੇ ਬੱਚਿਆਂ ਅਤੇ ਮਹਿਲਾਵਾਂ ਨੂੰ 12ਵੀਂ ਮੰਜ਼ਿਲ ਤੇ ਭੇਜ ਦਿੱਤਾ ਸੀ। ਸੈਫ ਨੇ ਮਹਿਲਾਵਾਂ ਅਤੇ ਬੱਚਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਸੈਫ ਨੇ ਇਕੱਲੇ ਹੀ ਹਮਲਾਵਰ ਦਾ ਸਾਹਮਣਾ ਕੀਤਾ। ਸੈਫ ਵਿਚਾਲੇ ਆਏ ਤਾਂ ਹਮਲਾਵਰ ਜਹਾਂਗੀਰ ਤੱਕ ਨਹੀਂ ਪਹੁੰਚ ਸਕਿਆ। ਹਮਲਾਵਰ ਨੇ ਘਰੋਂ ਕੁਝ ਵੀ ਚੋਰੀ ਨਹੀਂ ਕੀਤਾ, ਪਰ ਉਹ ਬਹੁਤ ਗੁੱਸੇ ਵਿੱਚ ਸੀ। ਉਸਨੇ ਸੈਫ ਤੇ ਕਈ ਵਾਰ ਹਮਲਾ ਕੀਤਾ। ਹਮਲੇ ਤੋਂ ਬਾਅਦ ਮੈਂ ਡਰ ਗਈ ਸੀ, ਇਸ ਲਈ ਕਰਿਸ਼ਮਾ ਮੈਨੂੰ ਆਪਣੇ ਘਰ ਲੈ ਗਈ। ਅਸੀਂ ਸੈਫ ਨੂੰ ਜਲਦੀ ਤੋਂ ਜਲਦੀ ਹਸਪਤਾਲ ਲਿਜਾਣਾ ਚਾਹੁੰਦੇ ਸੀ।
ਤਾਂ ਦੋ ਤਸਵੀਰਾਂ ਸਾਹਮਣੇ ਆਈਆਂ ਨੇ। ਸੈਫ ਅਲੀ ਖਾਨ ਤੇ ਹਮਲੇ ਦੇ ਮੁਲਜ਼ਮ ਦੀਆਂ ਦੋ ਨਵੀਆਂ ਵੀਡੀਓ ਸਾਹਮਣੇ ਆ ਚੁੱਕੀਆਂ ਨੇ। ਬਾਂਦਰਾ ਰੇਲਵੇ ਸਟੇਸ਼ਨ ਦੇ ਨੇੜੇ ਘੁੰਮਦਾ ਦੇਖਿਆ ਇਹ ਹਮਲਾਵਰ। 16 ਤਰੀਕ 7 ਵਜੇ ਦੇ ਕਰੀਬ, ਸਵੇਰੇ 7 ਵਜੇ ਦੇ ਕਰੀਬ ਬਾਂਦਰਾ ਰੇਲਵੇ ਸਟੇਸ਼ਨ ਤੇ ਦੇਖਿਆ ਗਿਆ। ਸੈਫ ਅਲੀ ਖਾਨ ਤੇ ਹਮਲੇ ਦੇ 5 ਘੰਟੇ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ। ਕੱਪੜੇ ਬਦਲ ਕੇ ਸੜਕ ਕਿਨਾਰੇ ਜਾਂਦਾ ਦਿਖਾਈ ਦੇ ਰਿਹਾ ਮੁਲਜ਼ਮ। ਦੂਜੀ ਸੀਸੀਟੀਵੀ ਦਾਦਰ ਰੇਲਵੇ ਸਟੇਸ਼ਨ ਦੇ ਬਾਹਰ ਦੀ ਹੈ, ਜਿੱਥੇ ਦਾਦਰ ਰੇਲਵੇ ਸਟੇਸ਼ਨ ਦੇ ਬਾਹਰ ਦੁਕਾਨ ਤੇ ਈਅਰਫੋਨ ਖਰੀਦ ਰਿਹਾ ਹੈ ਮੁਲਜ਼ਮ। ਦੂਜੀ ਵੀਡੀਓ ਕਰੀਬ 9 ਵਜੇ ਦੀ ਹੈ। ਤਾਂ ਇਹ ਸਮਝਿਆ ਜਾ ਸਕਦਾ ਹੈ ਕਿ ਸੈਫ ਅਲੀ ਖਾਨ ਤੇ ਹਮਲਾ ਕਰਨ ਤੋਂ ਬਾਅਦ ਵੀ ਉਹ ਬੇਖੌਫ ਘੁੰਮਦਾ ਰਿਹਾ ਅਤੇ ਬਾਂਦਰਾ ਰੇਲਵੇ ਸਟੇਸ਼ਨ ਤੇ ਵੀ ਪਹੁੰਚਿਆ 7 ਵਜੇ ਅਤੇ ਇਸ ਦੇ ਨਾਲ ਹੀ ਉਹ ਦਾਦਰ ਰੇਲਵੇ ਸਟੇਸ਼ਨ ਤੇ ਵੀ ਪਹੁੰਚਿਆ, ਜਿੱਥੇ ਉਹ ਈਅਰਫੋਨ ਖਰੀਦਦਾ ਨਜ਼ਰ ਆਇਆ। ਇਹੀ ਨਹੀਂ, ਉਸਨੇ ਕੱਪੜੇ ਵੀ ਬਦਲੇ। ਤਾਂ ਉਸ ਨੂੰ ਪਤਾ ਸੀ ਕਿ ਉਸਦੇ ਕੱਪੜਿਆਂ ਵਾਲੀ ਤਸਵੀਰ ਸਾਹਮਣੇ ਆ ਚੁੱਕੀ ਹੈ ਤੇ ਕੱਪੜਿਆਂ ਤੋਂ ਉਹ ਜਲਦੀ ਫੜਿਆ ਜਾ ਸਕਦਾ ਹੈ। ਇਸੇ ਕਰਕੇ ਉਸਨੇ ਆਪਣੇ ਕੱਪੜੇ ਵੀ ਬਦਲੇ ਨੇ। ਪਰ ਹਾਲੇ ਪੁਲਿਸ ਦੇ ਹੱਥ ਖਾਲੀ ਨੇ, ਮੁੰਬਈ ਪੁਲਿਸ ਦੇ ਹੱਥ ਹਾਲੇ ਵੀ ਖਾਲੀ ਨੇ। ਵੀਡੀਓਜ਼ ਜ਼ਰੂਰ ਸਾਹਮਣੇ ਆਈਆਂ ਨੇ।